ਕਰ ਲੋ ਘਿਓ ਨੂੰ ਭਾਂਡਾ। ਨਾ ਜਦ ਤੱਕ ਉਹ ਇਸ ਘਰ ਦੀ ਨੂੰਹ ਸੀ ਤਾਂ ਮੈਂ ਦਿੰਦੀ ਸੀ ਸਰਗੀਆਂ। ਹੁਣ ਉਹ ਇਸ ਘਰ ਦੀ ਕਿਹੜੀ ਨੂੰਹ ਹੈ ਜਿਹੜੀ ਮੈਂ ਉਹਨੂੰ ਸਰਗੀ ਦੇਣ ਤੁਰ ਪਾਵਾਂ?
ਜਿਵੇਂ ਉਹਦੇ ਬੱਚੇ ਉਵੇਂ ਤੇਰੇ ਬੱਚੇ, ਢਿੱਡ ਸਭ ਦੇ ਲੱਗਾ।
ਦੇਖ ਭੈਣ, ਮੇਰੀ ਗੱਲ ਸੁਣ, ਜਿਹੋ ਜਿਹਾ ਤੂੰ ਆਪਣੇ ਮਨ 'ਚ ਲਿਆ ਰਹੀ ਹੈ ਨਾ, ਇੱਦਾਂ ਦਾ ਕੁਛ ਨਾ ਲੈ ਕੇ ਆ। ਪ੍ਰੀਤ ਮੇਰਾ ਇੱਕ ਚਾਈਲਡਹੁੱਡ ਫਰੈਂਡ ਹੈ।
ਮੰਮੀ, ਜਿਸ ਇਨਸਾਨ ਦੇ ਪਿੱਛੇ ਤੁਸੀਂ ਵਰਤ ਰੱਖਿਆ ਹੈ, ਪਤਾ ਨਹੀਂ ਉਹ ਇਸ ਦੁਨੀਆ 'ਚ ਹੈਗਾ ਹੈ ਕਿ ਨਹੀਂ ਹੈਗਾ।
ਜਾਂ ਤਾਂ ਕੋਈ ਸਕੀਮ ਜੀ ਲਾ ਕੇ ਆਪਦੇ ਘਰ ਵਾਲੇ ਦੀ ਆਪਦੇ ਬੱਚਿਆਂ ਨਾਲ ਗੱਲ ਕਰਵਾ ਦੇ, ਤਾਂ ਜੋ ਥੋੜੇ ਠੰਡੇ ਹੋ ਜਾਣ।
ਜੇ ਮੈਂ ਉੱਧਰ ਗਈ ਆਪਣੇ ਮਹੱਲੇ ਮੰਦਰ 'ਚ, ਤੇ ਉੱਥੇ ਮਿਲਣਾ ਮੈਨੂੰ ਰਾਧਿਕਾ ਨੇ, ਫਿਰ ਐਵੇਂ ਲੋਕੀ ਉੱਥੇ ਮੇਰਾ ਤਮਾਸ਼ਾ ਦੇਖਣਗੇ।
ਕੀ ਗੱਲ, ਸਵੇਰੇ 7 ਵਜੇ ਉੱਠਦੇ ਆ ਤੇ ਸੈਰ ਕਰਨ ਦੇ ਬਹਾਨੇ ਤੁਸੀਂ ਪਾਰਕ 'ਚ ਆ ਕੇ ਬੈਠ ਜਾਂਦੇ, ਫਿਰ ਘਰੇ ਜਾ ਕੇ ਰੋਟੀ ਖਾ ਕੇ ਤੁਸੀਂ ਕੰਮ ਤੇ ਚਲੇ ਜਾਂਦੇ ਆ, ਸ਼ਾਮ ਨੂੰ ਫਿਰ ਤੁਸੀਂ ਪਾਰਕ 'ਚ ਆ ਕੇ ਬਹਿ ਜਾਂਦੇ। ਤੁਹਾਡਾ ਘਰੇ ਦਿਲ ਨਹੀਂ ਲੱਗਦਾ?
ਦੇਖ ਸੰਦੀਪ, ਜਿਹੜੇ ਘਰ ਵਿੱਚ ਮੇਰਾ ਦਿਲ ਲੱਗਦਾ, ਉਸ ਘਰ ਨੂੰ ਤਾਂ ਮਾਤਾ ਨੇ ਤਾਲਾ ਲਾਤਾ।
ਚਲੋ ਕੋਈ ਗੱਲ ਨਹੀਂ, ਮਾਤਾ ਨੇ 15 ਦਿਨ ਕਿਹਾ ਸੀ, ਹਫਤਾ ਲੰਘ ਗਿਆ, ਹੋਰ ਹਫਤੇ ਦੀ ਗੱਲ ਏ, ਟੈਨਸ਼ਨ ਕਾਹਤੇ ਲੈਂਦੇ ਹੋ?
ਟੈਨਸ਼ਨ ਮੈਂ ਨਾ ਇਸ ਗੱਲ ਦੀ ਨਹੀਂ ਲੈ ਰਿਹਾ ਕਿ ਮਾਤਾ ਨੇ ਘਰ ਨੂੰ ਤਾਲਾ ਲਾਤਾ। ਟੈਨਸ਼ਨ ਮੈਂ ਇਸ ਗੱਲ ਦੀ ਲੈ ਰਿਹਾ ਕਿ ਮਾਤਾ ਨੇ ਮੈਨੂੰ ਹਜੇ ਤੱਕ ਜ਼ਿੰਮੇਵਾਰ ਨਹੀਂ ਸਮਝਿਆ।
ਇਹ ਤਾਂ ਗੱਲ ਮੰਮੀ ਦੀ ਵੈਸੇ ਗਲਤ ਹੈ, ਪਰ ਉਹਨਾਂ ਦੀ ਵੀ ਕੀ ਗੱਲ ਗਲਤ ਹੈ, ਕੀਤੀਆਂ ਤਾਂ ਤੁਸੀਂ ਵੀ ਬਹੁਤ ਮਾੜੀਆਂ ਨੇ। ਜਿਹੜਾ ਤੁਸੀਂ ਮੁੰਡਿਆਂ ਦੇ ਨਾਲ ਕਦੀ ਉਧਰ ਨੂੰ ਚਲੇ ਗਏ, ਕਦੀ ਉਧਰ ਨੂੰ ਚਲੇ ਗਏ, ਕਦੀ ਆਹ ਨਸ਼ਾ ਕਰ ਲਿਆ, ਕਦੀ ਉਹ ਨਸ਼ਾ ਕਰ ਲਿਆ, ਕਿਤੇ ਨਾ ਕਿਤੇ ਇਹ ਗੱਲਾਂ ਮੰਮੀ ਨੂੰ ਦੁਖਦੀਆਂ ਹੀ ਨੇ। ਇਹ ਤਾਂ ਹੁਣ ਸਿਰਫ ਮੈਨੂੰ ਹੀ ਪਤਾ ਹੈ ਵੀ ਤੁਸੀਂ ਸੁਧਰ ਗਏ ਹੋ, ਪਰ ਇਹ ਗੱਲ ਦਾ ਮੰਮੀ ਨੂੰ ਕੌਣ ਯਕੀਨ ਦਿਵਾਵੇ?
ਮੈਂ ਤਾਂ ਸੰਦੀਪ ਐਵੇਂ ਹੀ ਲੋਕਾਂ ਨੂੰ ਨਾ ਚੌੜਾ ਹੋ ਹੋ ਕੇ ਕਹਿੰਦਾ ਰਹਿੰਦਾ ਸੀ ਕਿ ਸਾਡੀ ਕੋਠੀ, ਸਾਡੀ ਕੋਠੀ, ਪਰ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਸਾਡੀ ਕੋਠੀ ਨਹੀਂ, ਮੈਂ ਤਾਂ ਉਹ ਕੋਠੀ ਦੇ ਵਿੱਚ ਨੌਕਰ ਹਾਂ, ਤੂੰ ਨੌਕਰਾਣੀ।
ਸਹੀ ਗੱਲ ਹੈ। ਬਹੁਤ ਵਧੀਆ ਹੋਇਆ ਚੰਗੇ ਟਾਈਮ ਤੇ ਮਾਸੀ ਦੀ ਕੁੜੀ ਦਾ ਵਿਆਹ ਆ ਗਿਆ ਤੇ ਮਾਤਾ ਉੱਥੇ ਚਲੀ ਗਈ ਤੇ ਘਰ ਨੂੰ ਤਾਲਾ ਲੱਗ ਗਿਆ। ਤੁਹਾਨੂੰ ਵੀ ਪਤਾ ਲੱਗ ਗਿਆ, ਜੋ ਹੁੰਦਾ ਚੰਗੇ ਲਈ ਹੁੰਦਾ। ਤੁਹਾਨੂੰ ਵੀ ਟਾਈਮ ਸਿਰ ਪਤਾ ਲੱਗ ਗਿਆ ਵੀ ਤੁਹਾਡੀ ਔਕਾਤ ਕੀ ਹੈ।
ਸੰਦੀਪ, ਇਹ ਗੱਲ ਸੁਣ ਕੇ ਨਾ ਮਨ ਨੂੰ ਬੜਾ ਧੱਕਾ ਜਿਹਾ ਲੱਗਾ ਕਿ ਮਾਤਾ ਨੇ ਜਦੋਂ ਕਿਹਾ ਕਿ ਜਦੋਂ ਮੈਂ ਇਸ ਘਰ ਦੇ ਵਿੱਚ ਆਉਂਗੀ ਆ ਨਾ, ਉਦੋਂ ਹੀ ਤੁਸੀਂ ਆਇਓ।
ਕਹਿਣ ਨੂੰ ਚਾਹੇ ਅਸੀਂ ਆਪਣੇ ਦੂਜੇ ਘਰ 'ਚ ਰਹਿ ਰਹੇ ਹਾਂ, ਜਿੱਥੇ ਅਸੀਂ ਸਾਲ 'ਚ ਇੱਕ ਅੱਧੀ ਵਾਰੀ ਗੇੜਾ ਮਾਰਦੇ ਹਾਂ, ਪਰ ਅਸਲੀ ਸਕੂਨ ਤਾਂ ਆਪਣੇ ਉਸ ਘਰ 'ਚ ਹੀ ਆਉਂਦਾ ਨਾ ਜਿੱਥੇ ਆਪਾਂ ਹਮੇਸ਼ਾ ਰਹਿੰਦੇ ਹਾਂ। ਇਹੀ ਚੀਜ਼ ਮੈਂ ਤੁਹਾਨੂੰ ਫੀਲ ਕਰਾਉਣਾ ਚਾਹੁੰਦੀ ਸੀ ਵੀ ਮੇਰੀ ਭੈਣ ਜੈਸਮੀਨ ਸ਼ੌਂਕ ਨੂੰ ਘਰੋਂ ਬਾਹਰ ਨਹੀਂ ਰਹਿੰਦੀ, ਉਹਨੂੰ ਵੀ ਅਸਲੀ ਸਕੂਨ ਆਪਣੇ ਸਹੁਰੇ ਘਰੇ ਆ ਕੇ ਮਿਲਣਾ। ਚਾਹੇ 5 ਲੱਖ ਤੁਹਾਡੀ ਮਾਂ ਦਾ ਹੈ, ਉਹਦੇ ਵਿੱਚ 5 ਰੁਪਈਏ ਵੀ ਤੁਹਾਡੇ ਨਹੀਂ ਹੈਗੇ, ਤੇ ਕੀ ਫਾਇਦਾ ਇਹੋ ਜਿਹੇ ਪੈਸੇ ਦਾ ਤੇ ਘਰ ਦਾ ਜਿਹੜਾ ਤੁਹਾਡੇ ਕੰਮ ਹੀ ਨਹੀਂ।
ਸਹੀ ਗੱਲ ਕਹਿ ਰਹੀ ਆ ਤੂੰ। ਜਿਹੜਾ ਨਾ ਪੈਸੇ ਤੇ ਕੋਠੀ ਤੇ ਮੈਨੂੰ ਇੰਨਾ ਹੰਕਾਰ ਸੀਗਾ, ਉਹ ਮੇਰਾ ਨਹੀਂ ਹੈਗਾ, ਉਹ ਮੇਰੀ ਮਾਂ ਦਾ ਹੀ ਆ।
ਸਹੀ ਗੱਲ ਕਹਿ ਰਹੀ ਆ ਤੂੰ, ਉਹ ਘਰ ਘਰ ਨਹੀਂ ਹੈਗਾ, ਉਹ ਤਾਂ ਸਿਰਫ ਇੱਕ ਨਾ ਇੱਟਾਂ ਦਾ ਬਣਿਆ ਹੋਇਆ ਮਕਾਨ ਹੀ ਆ। ਉੱਥੇ ਬੰਦਿਆਂ ਨੂੰ ਨਹੀਂ ਅਹਿਮੀਅਤ ਦਿੱਤੀ ਜਾਂਦੀ, ਉੱਥੇ ਸਿਰਫ ਪੈਸੇ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ।
ਅੱਜ ਤੁਸੀਂ ਮੇਰੇ ਵਾਲੀ ਉਹ ਸਟੇਜ ਤੇ ਹੋ ਜੋ ਇੰਨੇ ਸਾਲਾਂ ਦੀ ਮੈਂ ਫੀਲ ਕਰਦੀ ਪਈ ਹਾਂ। ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਮੈਂ ਕਿੱਦਾਂ ਕੱਟਦੀ ਪਈ ਸੀ ਉਹ ਟਾਈਮ। ਚੱਲ ਦਿਖਾਵੇ ਨੂੰ ਹੀ ਸਹੀ, ਪਰ ਤੁਹਾਡੀ ਮਾਂ ਤੁਹਾਡਾ ਦੁੱਖ ਤਾਂ ਸੁਣ ਲੈਂਦੀ ਸੀ, ਮੇਰਾ ਕੌਣ ਸੁਣਦਾ ਸੀ?
ਤੇਰਾ ਦੁੱਖ ਸੁਣਨ ਨੂੰ ਤਾਂ ਮੈਂ ਸੀ ਨਾ, ਪਰ ਉਸ ਟਾਈਮ ਮੈਨੂੰ ਨਾ ਪੈਸੇ ਦਾ ਹੰਕਾਰ ਸੀ। ਜਿੱਦਾਂ ਹੀ ਮਾਤਾ ਨੇ ਨਾ ਗੇਟ ਨੂੰ ਤਾਲਾ ਲਾਇਆ, ਮੇਰੇ ਪੈਸੇ ਦਾ ਹੰਕਾਰ ਸਾਰਾ ਚੂਰੋ ਚੂਰ ਹੋ ਗਿਆ। ਇਸ ਹੰਕਾਰ ਦਾ ਟੁੱਟਣਾ ਵੀ ਜਾਇਜ਼ ਸੀਗਾ ਸੰਦੀਪ, ਤਾਂ ਹੀ ਤਾਂ ਮੈਨੂੰ ਪਤਾ ਲੱਗਾ ਤੂੰ ਉਸ ਘਰ ਦੇ ਵਿੱਚ ਰਹਿ ਰਹਿ ਕੇ ਕੀ ਫੀਲ ਕਰਦੀ ਰਹੀ ਹੈ। ਮਾਫ ਕਰੀ ਸੰਦੀਪ, ਮੈਂ ਤੇਰੇ ਤੋਂ ਪਹਿਲਾਂ ਹੈ ਨਾ ਪੈਸੇ ਨੂੰ ਰੱਖਿਆ, ਪਰ ਜਿੱਥੇ ਮੇਰਾ ਤੂੰ ਸਾਥ ਦਿੱਤਾ ਹੈ ਨਾ, ਉੱਥੇ ਪੈਸਾ ਨਹੀਂ ਸਾਥ ਆਇਆ। ਸੰਦੀਪ, ਜਿਹੜਾ ਤੂੰ ਨਾ ਇੱਥੇ ਬੈਠ ਕੇ ਮੇਰਾ ਦੁੱਖ ਸੁਣਦੀ ਪਈ ਆ, ਜੇ ਇੱਥੇ ਮੈਂ ਨਾ ਪੈਸਾ ਰੱਖਦਾ, ਉਹਨੇ ਮੇਰਾ ਦੁੱਖ ਨਹੀਂ ਸੀ ਸੁਣਨਾ। ਸੰਦੀਪ, ਹੁਣ ਮੈਂ ਤੇਰੇ ਨਾਲ ਰਲ ਕੇ ਰਹਿਣਾ। ਜਿਹੜਾ ਕੰਮ ਮੈਂ ਪਹਿਲਾਂ ਕਰਦਾ ਸੀ ਨਾ, ਹੁਣ ਮੈਂ ਉਹੀ ਕੰਮ ਕਰਨਾ। ਹੁਣ ਆਪਣੇ ਮਾਂ ਦੇ ਸਿਰ ਤੇ ਨਹੀਂ ਜੀਣਾ ਮੈਂ।
ਸਟਾਰਟਿੰਗ 'ਚ ਮਾਂ ਪਿਓ ਕਹਿ ਤਾਂ ਦਿੰਦੇ ਆ ਵੀ ਸਾਡੇ ਪੁੱਤ ਹੋਵੇ, ਪੁੱਤ ਹੋਵੇ, ਪਰ ਪੁੱਤ ਦੀ ਕਦਰ ਉਦੋਂ ਹੀ ਪੈਂਦੀ ਆ ਜਦੋਂ ਉਹ ਵੱਡਾ ਹੋ ਕੇ ਕਮਾ ਕੇ ਖਵਾਵੇ।
ਲੋਕੀ ਕਹਿ ਤਾਂ ਦਿੰਦੇ ਆ ਧੀਆਂ ਦੀ ਲਾਈਫ ਔਖੀ ਆ, ਧੀਆਂ ਦੀ ਲਾਈਫ ਔਖੀ ਆ, ਪਰ ਇੱਥੇ ਤਾਂ ਪਤਾ ਲੱਗਦਾ ਕਿ ਪੁੱਤ ਦੀ ਲਾਈਫ ਵੀ ਔਖੀ ਆ।
ਮੈਂ ਹੁਣ ਤੱਕ ਇਹੀ ਸੋਚਦੀ ਆਈ ਆ ਵੀ ਸਾਡੇ ਮਾਂ ਪਿਓ ਹੈ ਨਹੀਂ ਤੇ ਸਾਡਾ ਦੁੱਖ ਸੁੱਖ ਸੁਣਨ ਵਾਲਾ ਕੋਈ ਨਹੀਂ। ਦਾਦੀ ਤੇ ਭੂਆ ਫੁੱਫੜ ਉਹ ਵੀ ਦਿਖਾਵੇ ਦੇ ਹੀ ਆ, ਪਰ ਤੁਹਾਡਾ ਦੁੱਖ ਸੁੱਖ ਸੁਣਨ ਨੂੰ ਤਾਂ ਤੁਹਾਡੀ ਮਾਂ ਹੈਗੀ ਆ ਨਾ। ਪਰ ਮੈਨੂੰ ਕਦੇ ਕਦੇ ਐਦਾਂ ਲੱਗਦਾ ਵੀ ਜਿੱਦਾਂ ਮੇਰੇ ਭੂਆ ਫੁੱਫੜ ਦਿਖਾਵੇ ਦੇ ਆ ਨਾ, ਉੱਦਾਂ ਤੁਹਾਡੀ ਮਾਂ ਵੀ ਦਿਖਾਵਾ ਹੀ ਕਰਦੀ ਆ। ਤੁਹਾਡਾ ਦੁੱਖ ਸੁੱਖ ਸੁਣਨ ਨੂੰ ਮੈਂ ਹੈਗੀ ਆ, ਤੁਸੀਂ ਟੈਨਸ਼ਨ ਨਾ ਲਓ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਪਰ ਇੱਕ ਗੱਲ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਜੇਕਰ ਆਪਾਂ ਬੇਗਾਨੀ ਧੀ ਨੂੰ ਵਿਆਹ ਕੇ ਲੈ ਕੇ ਆਉਂਦੇ ਆ ਨਾ, ਤਾਂ ਉਹਨੂੰ ਪੈਸੇ ਦੀ ਧੌਂਸ ਨਾ ਜਮਾਓ, ਰਲ ਮਿਲ ਕੇ ਰਹੋ, ਤਾਂ ਹੀ ਗੱਡੀ ਚੱਲਦੀ ਆ।
ਹੁਣ ਮੈਨੂੰ ਗੱਲ ਦੀ ਇੱਕ ਸਮਝ ਆਈ ਆ ਕਿ ਜਿਹੜੀ ਆਪਾਂ ਬੇਗਾਨੀ ਲਿਆਉਂਦੇ ਆ ਨਾ, ਉਹਨੂੰ ਉਹਦੀ ਬਣਦੀ ਇੱਜ਼ਤ ਦਿਓ, ਤਾਂ ਹੀ ਉਹ ਦੁੱਖ ਸੁੱਖ ਦੇ ਵਿੱਚ ਨਾਲ ਤੁਹਾਡੇ ਖੜੂਗੀ।
ਚਲੋ ਠੀਕ ਆ, ਜੇ ਤੁਸੀਂ ਇੰਨੀ ਗੱਲ ਸਮਝ ਹੀ ਗਏ ਹੋ ਤਾਂ ਇੱਕ ਛੋਟਾ ਜਿਹਾ ਕੰਮ ਹੋਰ ਕਰ ਦਿਓ। ਇਸ ਟਾਈਮ ਨਾ ਮੇਰੀ ਭੈਣ ਬਹੁਤ ਔਖਾ ਟਾਈਮ ਟਪਾ ਰਹੀ ਹੈ। ਜੇ ਤੁਸੀਂ ਕਹਿੰਦੇ ਹੋ, ਬਹੁਤੀ ਨਹੀਂ, ਚਲੋ ਥੋੜ੍ਹੀ ਉਹਦੀ ਹੈਲਪ ਕਰ ਸਕਦੇ ਆਪਾਂ।
ਕੋਈ ਨਹੀਂ ਸੰਦੀਪ, ਤੇਰੀ ਭੈਣ ਇਸ ਗੁੱਟ ਤੇ ਰੱਖੜੀ ਬੰਨ੍ਹਦੀ ਸੀ ਨਾ, ਹੁਣ ਰੱਖੜੀ ਦਾ ਫਰਜ਼ ਨਿਭਾਉਣ ਦਾ ਟਾਈਮ ਆ ਗਿਆ।
ਮੇਰੀ ਤਾਂ ਇਹੀ ਸੋਚ ਆ ਵੀ ਇੱਕੋ ਹੀ ਤਾਂ ਜ਼ਿੰਦਗੀ ਮਿਲੀ ਆ, ਇਹ 'ਚ ਜਿੰਨੇ ਵੀ ਰਿਸ਼ਤੇ ਆ ਨਾ, ਉਹਨਾਂ ਨੂੰ ਸਹੀ ਢੰਗ ਨਾਲ ਨਿਭਾ ਲਈਏ, ਕਿਉਂਕਿ ਇਹ ਤਾਂ ਪਤਾ ਨਹੀਂ ਵੀ ਅਗਲੇ ਜਨਮ 'ਚ ਕਿਹੜਾ ਰਿਸ਼ਤਾ ਕਿੱਥੇ ਹੋਣਾ ਤੇ ਕਿਹੜਾ ਕਿੱਥੇ ਹੋਣਾ।
ਤੇਰੇ ਤੇ ਤਾਂ ਰੱਬ ਨੇ ਪਹਿਲਾਂ ਹੀ ਇੰਨਾ ਕਹਿਰ ਢਾਤਾ ਕਿ ਤੇਰੇ ਮਾਂ ਪਿਓ ਨੂੰ ਆਪਣੇ ਕੋਲ ਬੁਲਾ ਲਿਆ। ਹੁਣ ਜਦੋਂ ਤੂੰ ਆਪਣੀ ਭੈਣ ਦੇ ਮਾੜੇ ਟਾਈਮ 'ਚ ਕੰਮ ਆ ਸਕਦੀ, ਤਾਂ ਅਸੀਂ ਵਿੱਚ ਆਂਦੇ ਪਏ ਆ। ਨਾਲੇ ਹੁਣ ਆਪਾਂ ਨਾ ਜੈਸਮੀਨ ਦੀ ਥੋੜੀ ਬਹੁਤੀ ਹੈਲਪ ਨਹੀਂ ਕਰਨੀ, ਉਹਦਾ ਬਣਦਾ ਹੱਕ ਦਿਵਾਉਣਾ। ਉਹ ਕਿੱਥੋਂ ਦਵਾ ਸਕਦੇ ਆ, ਉਹ ਤੈਨੂੰ ਮੈਂ ਦੱਸ ਦੂੰਗਾ।
ਹੱਕ? ਸਮਝੀ ਨਹੀਂ ਮੈਂ ਗੱਲ।
ਕੋਈ ਨਹੀਂ, ਸਮਝਾਉਂਗਾ ਤੈਨੂੰ ਮੈਂ। ਨਾਲੇ ਤੂੰ ਜੈਸਮੀਨ ਨੂੰ ਜਾ ਕੇ ਇਹ ਵੀ ਕਹਿ ਦੇਣਾ ਵੀ ਤੇਰੇ ਤੋਂ ਕੋਈ 5 ਲੱਖ ਨਹੀਂ ਲੈਣਾ, ਸਾਰਾ ਛੱਡਤਾ। ਜੇ ਮੇਰੀ ਮਾਂ ਪੈਸਿਆਂ ਨੂੰ ਦੁਬਾਰਾ ਕਹੇਗੀ, ਹੁਣ ਵੀ ਆਪਾਂ ਅਲੱਗ ਰਹਿੰਦੇ ਪਏ ਆ, ਬਾਅਦ ਚੋਂ ਫੇਰ ਰਹਿ ਲਾਂਗੇ। ਜੇ ਹੈ ਨਾ ਮੇਰੀ ਮਾਂ ਦਾ ਮੇਰੇ ਬਿਨਾਂ ਸਰਦਾ, ਤਾਂ ਮੇਰਾ ਵੀ ਉਹਦੇ ਬਿਨਾਂ ਸਰ ਜਾਊਗਾ। ਨਾਲੇ ਉਹ ਮਾਂ ਕਾਹਦੀ ਮਾਂ ਜਿਹੜੀ ਪੁੱਤ ਨਾਲੋਂ ਜ਼ਿਆਦੇ ਪੈਸੇ ਨੂੰ ਪਿਆਰ ਕਰਦੀ ਹੋਵੇ। ਚੱਲ ਛੱਡ, ਆ ਘਰ ਚੱਲੀਏ।
ਡਾਕਟਰ ਜੀ ਬੈਠੋ, ਚੰਗੀ ਤਰ੍ਹਾਂ ਚੈੱਕ ਕਰੋ, ਤੁਹਾਡੇ ਤੋਂ ਕੋਈ ਗਲਤੀ ਹੋ ਰਹੀ ਹੈ।
ਪੁੱਤ, ਮੇਰੇ ਤੋਂ ਕੋਈ ਗਲਤੀ ਨਹੀਂ ਹੋਈ। ਮੈਂ ਤੁਹਾਨੂੰ ਸਵੇਰੇ ਹੀ ਕਹਿ ਕੇ ਗਈ ਸੀ, ਇਹਨਾਂ ਨੂੰ ਵੱਡੇ ਹਸਪੀਟਲ ਦਿਖਾ ਲਓ। ਮੈਂ ਕਲੀਨਿਕ ਵਧਾ ਕੇ ਘਰੇ ਗਈ, ਅਸੀਂ ਕਿਤੇ ਜਾਣਾ ਸੀਗਾ ਪੁੱਤ, ਤੂੰ ਮੈਨੂੰ ਘਰੋਂ ਹੀ ਲੈਣ ਆ ਗਿਆ ਵਾ। ਓਹੋ, ਸਵੇਰੇ ਤਾਂ ਇਹ ਖਾਲੀ ਪੇਟ ਬੇਹੋਸ਼ ਹੋਏ ਸੀਗੇ, ਹੁਣ ਦੇਖ ਇਹਨਾਂ ਨੂੰ ਬੁਖਾਰ ਵੀ ਹੋ ਗਿਆ ਹੈ।
ਡਾਕਟਰ ਜੀ, ਇਹ ਦਵਾਈ ਪਈ ਆ, ਬੁਖਾਰ ਦੀ ਵੀ ਹੈ ਤੇ ਬੀਪੀ ਲੋ ਦੀ ਵੀ ਹੈ, ਆਹੀ ਦੇ ਦਾਂ?
ਦੋ ਵਾਰੀ ਮੰਮੀ ਨੂੰ ਇੱਕ ਇੱਕ ਗੋਲੀ ਦੇਤੀ, ਪਰ ਆਰਾਮ ਹੀ ਨਹੀਂ ਆ ਰਿਹਾ। ਐਦਾਂ ਹੀ ਪਏ ਹੋਏ ਨੇ।
ਪੁੱਤ, ਦਵਾਈਆਂ ਨੇ ਵੀ ਉਦੋਂ ਹੀ ਅਸਰ ਕਰਨਾ ਜਦੋਂ ਢਿੱਡ 'ਚ ਕੁਝ ਜਾਊਗਾ। ਸਵੇਰ ਦੇ ਤਾਂ ਖਾਲੀ ਪੇਟ ਨੇ।
ਅਰਨਵ ਪੁੱਤਰ, ਇੱਦਾਂ ਕਰ, ਬਾਹਰ ਕਰਿਆਨੇ ਵਾਲੀ ਆਂਟੀ ਕੋਲ ਨਾ ਜਾ ਕੇ ਇੱਕ ਬ੍ਰੈਡ ਫੜੀ ਲਿਆ।
ਬ੍ਰੈਡ ਵੀ ਐਦਾਂ ਨਹੀਂ ਖਾਣੀ, ਜਾਂ ਤਾਂ ਚਾਹ 'ਚ ਭਿਓ ਕੇ ਖਾਇਓ ਜਾਂ ਸੇਕ ਕੇ ਖਾਇਓ।
ਤੁਹਾਡੇ ਸਾਹਮਣੇ ਹੀ ਸਾਡੀ ਰਸੋਈ 'ਚ ਚੁੱਲ੍ਹਾ ਹੈ ਨਹੀਂ, ਚਾਹ ਕਿੱਥੋਂ ਬਣਾ ਲਾਂਗੇ, ਬ੍ਰੈਡ ਕਿੱਥੋਂ ਸੇਕ ਲਾਂਗੇ?
ਜੇ ਤੁਹਾਡੀ ਰਸੋਈ 'ਚ ਕੁਝ ਹੈ ਨਹੀਂਗਾ ਤੇ ਤੁਸੀਂ ਸਾਰਾ ਦਿਨ ਕਿੱਦਾਂ ਕੱਢਦੇ ਹੋ?
ਸਵੇਰੇ ਸਕੂਲ ਜਾਂਦੇ ਹੋਏ ਕੁਝ ਖਾ ਕੇ ਨਹੀਂ ਜਾਂਦੇ, ਜਦੋਂ ਦੁਪਹਿਰੇ ਆਉਂਦੇ ਆ ਤੇ ਗੁਰਦੁਆਰੇ ਤੋਂ ਲੈ ਕੇ ਆ ਜਾਂਦੇ ਆ।
ਤੇ ਰਾਤ ਨੂੰ ਵੀ ਗੁਰਦੁਆਰੇ ਜਾ ਕੇ ਖਾ ਆਉਂਦੇ ਆ।
ਇਹ ਤਾਂ ਬੱਚੇ ਨੇ, ਮੈਂ ਤੁਹਾਨੂੰ ਦੱਸ ਦਿੰਨੀ ਹੈ, ਤੁਹਾਡਾ BP ਵੀ ਲੋ ਹੈ ਤੇ ਤੁਹਾਨੂੰ ਹੌਲੀ ਹੌਲੀ ਬੁਖਾਰ ਵੀ ਚੜ੍ਹੇਗਾ। ਜੇ ਸਭ ਕੁਝ ਕੰਟਰੋਲ 'ਚ ਲਿਆਉਣਾ ਤੇ ਤੁਹਾਨੂੰ ਕੁਝ ਖਾਣਾ ਪੈਣਾ। ਬ੍ਰੈਡ, ਦਲੀਆ, ਖਿਚੜੀ, ਜੋ ਤੁਹਾਨੂੰ ਮਿਲਦਾ ਖਾ ਲਓ, ਤਾਂ ਤੁਹਾਡੇ ਸਰੀਰ 'ਚ ਜਾਨ ਪੈਣੀ ਹੈ। ਦਲੀਆ ਖਿਚੜੀ ਖਾ ਲਓਗੇ ਨਾ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਘੋੜੇ ਵਰਗੇ ਹੋ ਜਾਓਗੇ। ਡਾਕਟਰ ਦੇ ਨਾਤੇ ਮੈਂ ਇੰਨਾ ਕੁ ਕਰ ਸਕਦੀ ਹਾਂ, ਦਵਾਈਆਂ ਦਾ ਤੇ ਚੈੱਕਅਪ ਦਾ ਮੈਂ ਖਰਚਾ ਨਹੀਂ ਲੈਂਦੀ, ਪਰ ਤੁਹਾਨੂੰ ਰੋਟੀ ਦਾ ਅਰੇਂਜਮੈਂਟ ਕਰਨਾ ਹੀ ਪੈਣਾ।
ਕੱਲਾ ਪਾਣੀ ਪਿਲਾ ਦਈਏ? ਫਿਲਹਾਲ ਸਾਡੇ ਕੋਲ ਪਾਣੀ ਹੀ ਹੈ।
ਇਹ ਤਾਂ ਬੱਚੇ ਨੇ, ਤੁਹਾਨੂੰ ਪਤਾ ਹੀ ਹੈ ਮੈਂ ਕੀ ਕਹਿਣਾ ਚਾਹੁੰਦੀ ਹਾਂ। ਤੁਸੀਂ ਜੇ ਕੁਝ ਖਾ ਪੀ ਲਓਗੇ ਤਾਂ ਘਰੋਂ ਆ ਕੇ ਦਵਾਈ ਲੈ ਜਿਓ।
ਅਰਨਬ, ਤੂੰ ਮੰਮੀ ਦਾ ਧਿਆਨ ਰੱਖੀ, ਮੈਂ ਆਇਆ ਰੋਟੀ ਲੈ ਕੇ।
ਪਾਜੀ, ਖਾਲੀ ਹੱਥ ਨਾ ਵਾਪਸ ਆਈਂ।
ਵਾਹ ਵਾਹ ਪ੍ਰਿੰਸਿਆ, ਕਿਆ ਚਾਹ ਬਣਾਈ ਆ ਤੂੰ! ਇੰਨੀ ਕੈੜੀ ਚਾਹ? ਐਵੇਂ ਨਾ ਤੂੰ ਜਨਾਨੀ ਥੱਲੇ ਲੱਗਿਆ ਕਰ, ਆਪ ਹੀ ਬਣਾ ਕੇ ਪੀ ਲਿਆ ਕਰ।
ਅੰਕਲ, ਇੱਕ ਕੰਮ ਸੀ, ਕਰ ਦੋਗੇ?
ਇੰਨੀ ਸਵਾਦ ਚਾਹ ਬਣਾਈ ਆ ਨਾ ਕਿ ਉਹਦਾ ਸਵਾਦ ਹਜੇ ਵੀ ਮੂੰਹ ਦੇ ਵਿੱਚ ਆ। ਕੋਈ ਐਦਾਂ ਦੀ ਗੱਲ ਕਰਕੇ ਮੇਰਾ ਟੇਸਟ ਨਾ ਖਰਾਬ ਕਰ ਦੀਂ ਮੂੰਹ ਦਾ।
ਅੰਕਲ, ਮੰਮੀ ਦੀ ਤਬੀਅਤ ਨਾ ਬਹੁਤ ਖਰਾਬ ਹੈ, BP ਵੀ ਲੋ ਹੈ ਤੇ ਬੁਖਾਰ ਵੀ ਹੈ। ਇੱਕ ਕੱਪ ਚਾਹ ਬਣਾ ਦੋਗੇ?
ਉਹ ਨਾ ਭਰਾ, ਜੇ ਮੈਂ ਚਾਹ ਬਣਾਤੀ, ਉੱਤੋਂ ਮਿੱਠਾ ਜ਼ਿਆਦਾ ਪੈ ਗਿਆ, ਤੂੰ ਤਾਂ ਇੱਟ ਨਾਲ ਮੇਰਾ ਸਿਰ ਪਾੜ ਦੇਂਗਾ। ਕਿਉਂ, ਪੈ ਗਈ ਨਾ ਲੋੜ? ਤਾਈਓ ਕਹਿੰਦੇ ਆ, ਹਰ ਕਿਸੇ ਨਾਲ ਬਣਾ ਕੇ ਰੱਖਣੀ ਪੈਂਦੀ ਆ। ਕਿਹੜੇ ਟਾਈਮ ਕਦੋਂ ਕੋਈ ਕੰਮ ਆ ਜਾਵੇ, ਪਤਾ ਚੱਲਦਾ?
ਅੰਕਲ, ਇੱਕ ਕੱਪ ਚਾਹ ਬਣਾ ਦਿਓ। ਜਦੋਂ ਮੰਮੀ ਦੀ ਤਨਖਾਹ ਆਊਗੀ ਨਾ, ਤੁਹਾਨੂੰ 100 ਰੁਪਏ ਦੂੰਗਾ।
ਨਾ ਕੀ ਗੱਲ, ਲਾਲਚੀ ਸਮਝਿਆ ਮੈਨੂੰ? ਦਿਹਾੜੀ ਦਾ 400-500 ਤਾਂ ਮੈਂ ਊਈਂ ਉਡਾ ਦੇਨਾ, ਆਇਆ ਵੱਡਾ 100 ਰੁਪਇਆ ਦੇਣ ਵਾਲਾ। ਇੱਥੇ ਖੜ ਕੇ ਤੂੰ ਮੇਰੀ ਮਿੰਨਤਾਂ ਨਾ ਕਰ, ਇੱਥੋਂ ਤੈਨੂੰ ਕੁਝ ਨਹੀਂ ਮਿਲਣਾ। ਜਦ ਅਸੀਂ ਤੁਹਾਨੂੰ ਇੱਕ ਵਾਰ ਕਹਿ ਤਾ, ਅਸੀਂ ਤੁਹਾਨੂੰ ਫਰਿੱਜ 'ਚੋਂ ਇੱਕ ਪਾਣੀ ਦੀ ਬੋਤਲ ਤੱਕ ਨਹੀਂ ਦੇਣੀ, ਤੁਸੀਂ ਫੇਰ ਮੂੰਹ ਚੱਕ ਕੇ ਆ ਜਾਂਦੇ ਆ ਕੁਛ ਨਾ ਕੁਛ ਮੰਗਣ।
ਇੱਕ ਕੱਪ ਚਾਹ ਨਾਲ ਕੀ ਹੋ ਜਾਊਗਾ? ਮੈਂ ਬ੍ਰੈਡ ਲੈ ਕੇ ਆਣਾ, ਜਦੋਂ ਤੱਕ ਤੁਸੀਂ ਬਣਾ ਦਿਓ। ਮੈਂ ਮੰਮੀ ਨੂੰ ਚਾਹ ਬ੍ਰੈਡ ਦੂੰਗਾ, ਮੰਮੀ ਠੀਕ ਹੋ ਜਾਏਂਗੇ। ਆਹ ਟਾਈਮ ਤੁਸੀਂ ਮੇਰੀ ਮਦਦ ਕੀਤੀ, ਮੈਂ ਸਾਰੀ ਉਮਰ ਯਾਦ ਰੱਖੂੰਗਾ।
ਤੂੰ ਤਾਂ ਗੱਲ ਯਾਦ ਰੱਖੇਂਗਾ, ਪਰ ਮੈਨੂੰ ਉਹ ਗੱਲ ਹਜੇ ਤੱਕ ਨਹੀਂ ਭੁੱਲਦੀ ਜਦੋਂ ਤੂੰ ਮੇਰੇ ਤੇ ਇੱਟ ਚੱਕੀ ਸੀ। ਤੈਨੂੰ ਪਤਾ, ਜਦੋਂ ਮੇਰੀ ਤੇ ਮੇਰੀ ਘਰ ਵਾਲੀ ਦਾ ਲੜਾਈ ਹੁੰਦੀ ਆ, ਉਹ ਮੈਨੂੰ ਇੱਕੋ ਹੀ ਤਾਨਾ ਮਾਰਦੀ ਆ ਕਿ ਤੇਰੇ ਤੋਂ ਜਵਾਕ ਮੂਹਰੇ ਤਾਂ ਕੁਝ ਬੋਲਿਆ ਨਹੀਂ ਗਿਆ ਤੇ ਮੈਨੂੰ ਦਬਕੇ ਮਾਰਦਾ। ਭੱਜ ਇੱਥੋਂ, ਕੋਈ ਚਾਹ ਚੂ ਨਹੀਂ ਹੈਗੀ। ਚੱਲ ਹੁਣ ਖੜਾ ਕੀ ਦੇਖਦਾ, ਨਿਕਲ ਇੱਥੋਂ। ਓਏ ਇੱਕ ਮਿੰਟ, ਇੱਕ ਮਿੰਟ, ਗੱਲ ਸੁਣ, ਇੱਕ ਹੱਲ ਹੈ ਮੇਰੇ ਕੋਲ। ਉਹ ਇੱਥੇ ਹੀ ਰੁਕ। ਆ ਫੜ ਕੌਲੀ, ਆਂਢ ਗੁਆਂਢ ਚ ਪੈਸੇ ਮੰਗ ਲਾ। ਜਦੋਂ 10-20 ਰੁਪਏ ਹੋ ਜਾਣਗੇ, ਆਪਣੀ ਮਾਂ ਨੂੰ ਦੁੱਧ ਪਿਆਈਂ।
ਤੂੰ ਇੱਥੇ ਅੱਜ ਕੀ ਕਰਦਾ ਪਿਆ ਓਏ?
ਦਾਦੀ, ਮੰਮੀ ਬਹੁਤ ਬਿਮਾਰ ਨੇ, ਰੋਟੀ ਹੈਗੀ ਹੈ?
ਰੋਟੀ, ਚਾਹ, ਬ੍ਰੈਡ, ਤੁਹਾਨੂੰ ਕੁਛ ਨਹੀਂ ਚਾਹੀਦਾ। ਤੁਹਾਨੂੰ ਨਾ ਇੱਧਰ ਵੜਨ ਦਾ ਬਹਾਨਾ ਚਾਹੀਦਾ। ਤੇਰੀ ਮਾਂ ਨਾ ਕੋਈ ਬਿਮਾਰ ਨਹੀਂ, ਇਹ ਸਾਰਾ ਝੂਠ ਹੈ। ਉੱਥੇ ਆਂਢ ਗੁਆਂਢ ਕੋਲੋਂ ਮੰਗ ਲੈਂਦਾ, ਐਡੀ ਦੂਰ ਮੰਗਣ ਆ ਗਿਆ ਇਕੱਲਾ।
ਦਾਦੀ, ਬਾਹਰ ਕੋਈ ਮੰਗਣ ਵਾਲਾ ਆਂਦਾ, ਉਹਨੂੰ ਵੀ ਕੁਛ ਦਿੰਦੇ ਹੀ। ਤੁਸੀਂ ਆਹ ਸਮਝ ਲਓ, ਤੁਹਾਡਾ ਕੋਈ ਪੋਤਾ ਨਹੀਂ ਆਇਆ, ਮੰਗਣ ਵਾਲਾ ਆਇਆ।
ਖੜ ਇੱਥੇ ਹੀ।
ਆ ਲੈ ਫੜ, ਜਾ ਖਵਾ ਦੇ ਆਪਣੀ ਮਾਂ ਨੂੰ ਜਾ ਕੇ।
ਦਾਦੀ, ਜੇ ਮੈਂ ਤੁਹਾਨੂੰ ਕਹੂੰਗਾ ਨਾ ਚਾਹ ਬਣਾ ਦਿਓ ਤਾਂ ਟਾਈਮ ਲੱਗ ਜੂਗਾ, ਇੱਕ ਕੱਪ ਦੁੱਧ ਹੀ ਦੇ ਦਿਓ।
ਇੱਕ ਵਾਰ ਨਹੀਂ ਕਹਿ ਸਕਦਾ? ਆ ਫੜ ਦੁੱਧ ਦਾ ਗਲਾਸ ਤੇ ਇਹਨੂੰ ਨਾ ਲੈ ਜਾ ਤੇ ਸਵੇਰੇ ਗਲਾਸ ਮੋੜ ਕੇ ਜਾਈ। ਜੇ ਮੈਂ ਲੈਣ ਆ ਗਈ ਨਾ ਤੇ ਔਖਾ ਹੋ ਜਾਣਾ ਈ।